ਹਾਂਜੀ, ਕੀ ਨਾਮ ਤੁਹਾਡਾ?
ਜਸਬੀਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਰਤਨ ਸਿੰਘ ਚੌਂਕ, ਨਵੀਂ ਆਬਾਦੀ, ਇਹ ਫੈਜ਼ਪੁਰਾ।
ਕੀ ਗੱਲ ਹੋਈ ਹੈ ਤੁਹਾਡੇ ਘਰ?
ਭਾਜੀ, ਕੱਲ ਐਕਚੁਅਲੀ ਨਾ ਤਾਏ ਦੇ ਬੇਟੇ ਦੀ ਅੰਗੇਜਮੈਂਟ ਸੀ, ਉੱਥੇ ਅਸੀਂ ਬਿਆਸ ਗਏ ਆ ਸਵੇਰੇ 11, 10:30, 11 ਵਜੇ ਚੱਲ ਗਏ ਆ।
ਠੀਕ ਹੈ।
ਤੇ ਅਸੀਂ ਉਧਰੋਂ ਆਏ ਆ 11 ਕੁ ਵਜੇ।
ਰਾਤ ਨੂੰ?
ਹਾਂਜੀ, ਰਾਤ ਨੂੰ ਸਾਰੇ ਚਲ ਗਏ ਆ ਤੇ ਲੋਕ ਲਾਗ ਲਾ ਕੇ ਗਏ ਅਸੀਂ ਬਾਹਰ ਆਪਣੇ। ਤੇ ਜਦੋਂ ਆਣ ਕੇ ਵੇਖਿਆ 11 ਵਜੇ ਕਿ ਆ ਲੰਬਾਰੀਆਂ ਲੰਬੂਰੀਆਂ ਖੁੱਲੀਆਂ, ਇੱਧਰ ਵੇਖੀਆਂ ਤੇ ਅੱਗੇ ਵੇਖਿਆ ਤੇ ਅੱਗੇ ਵੀ ਲੰਬਾਰੀਆਂ ਖੁੱਲੀਆਂ। ਫਿਰ ਅਸੀਂ ਆਣ ਕੇ ਆਪਣਾ ਕੈਸ਼ ਕੂਸ਼ ਚੈੱਕ ਕੀਤਾ ਤੇ ਆ ਵੀ ਜਿਹੜਾ ਲੋਕ ਸੀ, ਇਹ ਅਸੀਂ ਲੋਕ ਲੂਕ ਲਾ ਕੇ ਗਏ ਹਾਂ।
ਕੋਈ ਨਹੀਂ, ਇੱਧਰ ਦੇਖੋ।
ਲੋਕ ਅਸੀਂ ਲਾ ਕੇ ਗਏ ਹਾਂ ਤੇ ਲੋਕ ਵੀ ਖੁੱਲੇ ਤੋੜੇ ਸੀ ਤੇ ਵਿੱਚ ਤਿੰਨ ਤੋਂ ਪਲੱਸ ਕੈਸ਼ ਸੀ ਸਾਡੇ ਕੋਲ ਤੇ 2 ਕੁ ਤੋਲੇ ਸੋਨਾ ਪਿਆ ਸੀ, ਉਹ ਸਾਡਾ ਨਹੀਂ ਹੈਗਾ, ਉਹ ਚੋਰੀ ਕੀਤਾ। ਤਾਂ ਸਾਡੇ ਕੈਮਰੇ ਲੱਗੇ ਸੀ ਸੀਸੀਟੀ ਤੇ ਉਹਨਾਂ 'ਚ ਅਸੀਂ ਕਢਵਾਈ ਆ ਤੇ ਉਹ 'ਚ ਬੰਦੇ ਦੀ ਫੋਟੋ ਵੀ ਆਈ ਆ ਤੇ ਇੱਥੇ ਪੇਚਕਸ ਪਿਆ ਸੀ ਉਹਨਾਂ ਦਾ।
ਸੀਸੀਟੀਵੀ 'ਚ ਕੀ ਆਇਆ?
ਸੀਸੀਟੀਵੀ ਇਹ ਆਇਆ ਕਿ ਬੰਦਾ ਕੰਧ ਟੱਪਣ ਡਿਆ ਤੇ ਜਦੋਂ ਉਹ ਕੰਧ ਟੱਪਿਆ ਉਹ ਵੀ ਆਇਆ ਤੇ ਉਹ ਕਿੰਨਾ ਚਿਰ ਪਹਿਲੇ ਰੈਕਿੰਗ ਵੀ ਕੀਤੀ ਉਹਨੇ ਕਿ ਲੰਘਦਾ ਲੰਘਦਾ ਰਿਹਾ, ਇੱਥੇ ਵੇਂਦਾ ਰਿਹਾ, ਉਹ ਵੀ ਆਇਆ ਤੇ ਜਦੋਂ ਕੰਧ ਟੱਪੀ, ਜਦੋਂ ਉਹ ਗਿਆ ਆ, ਉਹ ਵੀ ਆਇਆ।
ਕੋਈ ਬੰਦਾ ਪਛਾਣ ਚ ਆਇਆ?
ਬੰਦਾ ਲਾਗੇ ਕਿ ਮਹੱਲੇ ਵਾਲੇ ਦਾ ਵਿਖਾਇਆ ਉਹਨਾਂ ਨੂੰ ਤੇ ਉਹਨਾਂ ਨੇ ਦੱਸਿਆ ਕਿ ਇੱਥੋਂ ਦਾ ਹੀ ਆ ਬੰਦਾ। ਹਾਂਜੀ।
ਪੁਲਿਸ ਆਈ ਮੌਕੇ ਤੇ, ਦਰਖਾਸਤ ਕਰਾਈ?
ਪੁਲਿਸ ਭਾਜੀ ਕੱਲ ਅਸੀਂ ਜਦੋਂ ਰਾਤੀ 12 ਵਜੇ ਗਏ ਆ, ਉਦੋਂ ਪੁਲਿਸ ਵਾਲਿਆਂ ਨੇ ਚੌਂਕੀ ਗਏ ਅਸੀਂ, ਇਹ ਇੱਥੇ ਫੈਜ਼ਪੁਰਾ, ਫੈਜ਼ਪੁਰਾ ਚੌਂਕੀ ਪੈਂਦੀ ਆ ਤੇ ਉੱਥੇ ਅਸੀਂ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੋਲਿਆ ਨਹੀਂ ਉਹਨਾਂ ਨੇ।
ਕਿਹੜੀ ਚੌਂਕੀ?
ਕਿੰਨਾ ਚਿਰ? 12 ਵਜੇ।
ਅੱਛਾ।
ਕਿੰਨਾ ਚਿਰ?
ਕਿੰਨਾ ਟਾਈਮ ਚੌਂਕੀ 'ਚ ਖੜੇ ਰਹੇ ਤੁਸੀਂ ਫਿਰ?
ਕਾਫੀ 10-15 ਮਿੰਟ ਅਸੀਂ ਖਲੋਤੇ ਰਹੇ ਆ ਉੱਥੇ ਤੇ ਉੱਥੇ ਦਰਵਾਜ਼ਾ ਦਰਵੂਜਾ ਖੜਕਾਇਆ, ਫੋਨ ਵੀ ਕੀਤਾ ਬਾਹਰ ਜਿਹੜਾ ਨੰਬਰ ਲਿਖਿਆ ਉਹਨਾਂ ਦਾ, ਫੋਨ ਵੀ ਕੀਤਾ, ਫੋਨ ਵੀ ਨਹੀਂ ਲੱਗਾ ਤੇ ਕਾਫੀ ਦੇਰ ਦਰਵਾਜ਼ਾ ਵੀ ਖੜਕਾਇਆ, ਨਹੀਂ ਉਹਨਾਂ ਨੇ ਆਏ ਨਹੀਂ ਬਾਹਰ। ਤੇ ਫਿਰ ਅਸੀਂ 112 ਨੰਬਰ ਤੇ ਸਾਨੂੰ ਫਿਰ ਦੱਸਿਆ ਕਿ 112 ਤੇ ਕਾਲ ਕਰੋ, ਉੱਥੇ ਵੀ ਕਾਲ ਨਹੀਂ ਹੋਈ, ਕਾਲ ਕੱਟ ਹੋਈ ਆਂਡੀ ਸੀ। ਤੇ ਫਿਰ ਹਾਰ ਕੇ ਅਸੀਂ ਉੱਥੇ ਥਾਣੇ ਗਏ ਤੇ ਐਸਐਚਓ ਸਾਹਿਬ ਨੇ ਸਾਡੀ ਫਿਰ ਕੀਤੀ ਉੱਥੇ।
ਕਿਸ ਤਰ੍ਹਾਂ ਦੇਖਦੇ ਹੋ, ਦਿਨ ਦਿਹਾੜੇ ਇੱਕ ਚੋਰੀ ਕਰ ਜਾਣਾ ਘਰੇ, ਘਰਾਂ ਚੋਂ ਘਰ ਆ, ਬਾਜ਼ਾਰ ਇੰਨਾ ਵਗਦਾ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਕੀ ਲੱਗਦਾ ਵੀ ਪ੍ਰਸ਼ਾਸਨ ਨੂੰ?
ਭਾਜੀ ਭਾਜੀ, ਕਰਨਾ ਤੇ ਚਾਹੀਦਾ। ਵੇਖੋ, 12 ਵਜੇ ਦਾ ਟਾਈਮ ਕੋਈ ਸ਼ਹਿਰੀ ਹੈਗਾ, ਕੋਈ ਟਾਈਮ ਜ਼ਿਆਦਾ ਨਹੀਂ ਹੈ 12 ਵਜੇ ਦਾ। ਕੋਈ ਪਿੰਡ ਦਾ ਹੋਵੇ ਤੇ ਚਲੋ ਫਿਰ ਵੀ ਮੰਨਦੇ ਆ ਅਸੀਂ, ਇਹ ਸ਼ਹਿਰ 'ਚ ਹੈਗਾ। ਜੇ ਪੁਲਿਸ ਨਹੀਂ ਸਾਡਾ ਸਾਥ ਦਊਗੀ ਤੇ ਸਾਥ ਕਿੰਨੇ ਦੇਣਾ? ਵੇਖੋ, ਟਾਈਮ ਵੀ 4 ਵਜੇ ਦਾ ਕਿ 4 ਵਜੇ ਦਿਨ ਦਿਹਾੜੇ ਸਾਡੇ ਚੋਰੀ ਹੋਈ ਆ। ਕੋਈ ਰਾਤ ਹੋਵੇ ਤੇ ਚਲੋ ਹੁੰਦਾ, ਲਾਗੇ ਵੀ ਨਾਲੇ ਆਂਢੀ ਗੁਆਂਢੀ ਬਿਲਕੁਲ ਲਾਗੇ ਸਾਡੇ।
ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ ਵੀ ਆ ਬੰਦੇ ਨੇ ਰੈਕੀ?
ਭਾਜੀ, ਸ਼ੱਕ ਤੇ ਸਾਨੂੰ ਵੇਖੋ, ਸਾਡੇ ਅਸੀਂ ਕੈਮਰੇ 'ਚ ਹੁਣ ਸਾਫ਼ ਵੀਡੀਓ ਆਂਡੀ ਉਹਦੀ, ਸ਼ੱਕ ਤੇ ਅਸੀਂ ਹੋਰ ਤੇ ਹੀ ਕਰ ਸਕਦੇ ਜਿੰਨੇ ਚੋਰੀ ਕੀਤੀ ਆ।
ਠੀਕ।
ਹਾਂਜੀ।
ਹਾਂਜੀ ਭਾਜੀ, ਕੀ ਨਾਂ ਜੀ?
ਹਾਂਜੀ, ਜਸਵਿੰਦਰ ਸਿੰਘ ਜੀ।
ਸੁਣਦੇ ਕਿੱਥੇ ਰਹਿੰਦੇ ਹੋ?
ਆਹ ਨਾਲ ਦਾ ਸਾਡਾ ਘਰ ਆ, ਭਰਾਵਾਂ ਵਾਂਗੂ ਸਾਡੀ ਨੰਗੀ ਦੋਵਾਂ ਦੀ। ਸਾਰੀ ਉਮਰ ਅਸੀਂ ਮੱਝਾਂ ਚਾਰੀਆਂ, ਇਕੱਠੇ ਲੰਘੇ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਚਾਬੀਆਂ ਸਾਨੂੰ ਦੇ ਜਾਂਦੇ ਜਦੋਂ ਵਿਚਾਰੇ ਜਾਂਦੇ, ਜਾਂ ਅਸੀਂ ਇਹਨਾਂ ਨੂੰ ਕਰ ਜਾਈਦਾ ਵੀ ਚੱਲ ਆਹ ਖਿਆਲ ਰੱਖਿਓ।
ਕੱਲ ਚੋਰੀ ਹੋਈ ਹੈ, ਕੀ ਇਹ ਸਾਰਾ ਮਾਮਲਾ ਦੱਸੋ।
ਚੋਰੀ ਪਹਿਲਾਂ ਜੀ ਵੇਖੋ, ਚਾਰ ਪੰਜ ਵਾਰੀ ਮੁੰਡੇ ਆਣ ਨੂੰ ਲੰਘੇ ਆ ਤੇ ਗਲੀ 'ਚ ਸਾਡੇ ਉਹ ਮਾਤਾ ਜੀ ਸਾਡੇ ਨਾਲ ਦੇ ਬਹਿੰਦੇ ਆ ਸਬਜ਼ੀ ਭਾਜੀ ਦੀ, ਤੇ ਮੈਂ ਵੀ ਉੱਥੇ 12 ਵਜੇ ਤੱਕ ਡਿਊਟੀ ਲਾ ਕੇ ਆਉਂਦਾ, 12 ਵਜੇ ਤੋਂ ਬਾਅਦ ਹੀ ਮੈਂ ਸੌਂਦਾ, 4 ਵਜੇ ਮੈਂ ਉੱਠਦਾ ਵਾਂ, ਮੇਰਾ ਕੱਪੜੇ ਦਾ ਕੰਮ ਆ। ਤੇ ਬਾਅਦ 'ਚ ਚਾਰ ਪੰਜ ਵਜੇ ਲੰਘੇ ਤੇ ਮੈਂ ਉਹ ਕਿਹਾ, ਮੈਂ ਕਿਹਾ ਬੰਦੇ ਕਿੱਧਰ ਜਾਣ ਡੇ ਆ? ਤੇ ਮੈਂ 12 ਵਜੇ ਮੇਰਾ ਲੜਕਾ ਤੇ ਮੈਂ ਅਸੀਂ ਸੌਂ ਗਏ ਆ। ਤੇ ਬਾਅਦ 'ਚ ਬੰਦੇ ਇੱਧਰ ਦੀ ਇੱਕ ਨੇ ਖਿਆਲ ਰੱਖਿਆ ਉੱਥੇ ਨੁੱਕਰ ਤੇ, ਤੇ ਦੂਜੇ ਨੇ ਗੇਟ ਟੱਪ ਕੇ ਅੰਦਰ ਵੜਿਆ। ਆਹ ਚੀਜ਼ ਹੋਈ ਕੱਲ੍ਹ।
ਪਹਿਲਾਂ ਰੇਕੀ ਇੱਧਰ ਕਰਦੇ ਰਹੇ?
ਹਾਂਜੀ, ਪਹਿਲਾਂ ਰੇਕੀ ਇੱਧਰ ਇਹਨਾਂ ਕੀਤੀ ਵੀ ਇੱਧਰ ਦਾ ਨਹੀਂ ਲੱਗਾ ਤੇ ਬਾਅਦ ਦੋ ਹੀ।
ਕਿੰਨੇ ਬੰਦੇ ਸੀ? ਬੰਦੇ ਇਲਾਕੇ ਦੇ ਸੀ?
ਇਲਾਕੇ ਦੇ ਆ, ਇੱਕ ਤੇ ਸਾਡੇ ਲਾਗੇ ਆ ਜੀ, ਉਹਨੂੰ ਤੇ ਮੈਂ ਠੇਕਾ ਦਿੱਤਾ ਸੀ ਰੰਗ ਦਾ, ਤੇ ਮੇਰੀ ਤਾਰ 2-2.5 ਹਜ਼ਾਰ ਦੀ ਚੁੱਕ ਕੇ ਲੈ ਗਏ ਸੀ ਬੰਡਲ। ਤੇ ਮੈਨੂੰ ਬਾਅਦ 'ਚ ਪਤਾ ਲੱਗਾ ਜਦੋਂ ਵਿਕ ਵੀ ਗਈ।
ਕੀ ਨਸ਼ਾ ਨੁਸ਼ਾ ਕਰਦੇ?
ਨਸ਼ਾ ਕਰਦੇ ਸੀ ਜੀ ਇਹ। ਤੇ ਮੈਂ ਗਾਂਹ ਤੁਸੀਂ ਠੇਕੇ ਮੇਰੇ ਘਰ ਪਾਣੀ ਪੀਣ ਵੀ ਨਾ ਕਿਤੇ ਵੜ ਜਿਓ, ਕੰਮ ਤੇ ਬੜੀ ਦੂਰ ਦੀ ਗੱਲ ਆ।
ਹੁਣ ਜਿਹੜਾ ਬੰਦਾ ਰਾਤ ਬਰਾਮਦ ਕੀਤਾ ਜਾਂ ਪੁਲਿਸ ਨੇ ਫੜਾਇਆ, ਕਿਹੜਾ ਬੰਦਾ ਹੈ ਉਹ?
ਉਹ ਆ ਨਾਲ ਦਾ ਗਵਾਂਢੀ ਆ ਜੀ, ਪੰਮ ਬਾਜੀਗਰਾਂ ਦਾ, ਉਹ ਨਾਲ ਪੂਰਾ ਸੇਫਟ ਆ। ਕੱਲ ਉਹ ਪੰਜ ਗੇੜੇ ਲੰਘਿਆ ਉਹ ਮੁੰਡੇ ਦੇ ਨਾਲ।
ਪਹਿਲੇ ਵੀ ਕਦੀ ਇਹਨਾਂ ਦੇ ਘਰ ਦੇ ਲਾਗੇ ਬੰਨੇ ਕਿਸੇ ਦੇ ਘਰ ਚੋਰੀ ਹੋਈ ਹੋਵੇ?
ਚੋਰੀਆਂ ਤੇ ਵੇਖੋ ਬੜੀਆਂ ਹੁੰਦੀਆਂ ਵਾ ਜੀ, ਕਰਦੇ ਆ। ਉਹ ਮੁੰਡੇ ਤੇ ਆਪਣੀ 11 ਪਰਚੇ ਆ, 11 ਚੋਰੀਆਂ ਉਹਨੇ ਕੀਤੀ। ਜਿਹੜਾ ਬੰਦਾ ਕੈਮਰੇ 'ਚ ਆ ਗਿਆ ਉਹਦਾ ਤੇ ਮੈਂ ਤੁਹਾਨੂੰ ਮੂੰਹ ਤੇ ਕਹਦਾ ਕੋਈ ਬੰਦਾ ਛਾਦਰੇ ਬੜਾ ਤਗੜਾ ਚੋਰ ਆ ਉਹ। ਜੇਲੇ ਵੀ ਬੜੀ ਵਾਰੀ ਹੋ ਆਇਆ ਉਹ, ਇੱਕ ਵਾਰੀ ਨਹੀਂ ਬੜੀ ਵਾਰੀ।
ਵੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਜਿਹੜੀ।
ਮੈਂ ਤਾਂ ਕਿਹਾ ਪੂਰੀ ਕਰੋ ਜਿਹੜੀ ਇਹੋ ਜਿਹੀ ਕਰੋ, ਗਾਂਹ ਪਤਾ ਲੱਗ ਜੇ ਵੀ ਕੀ ਕਰਦੇ ਜੋ ਕੁਛ। ਉਹ ਕੋਈ ਫਾਇਦਾ ਫੜਾ ਕੇ ਇਧਰੋਂ ਕੱਢਦਾ ਇਧਰੋਂ ਕੱਢਤਾ ਤੇ ਫਾਇਦਾ ਕੀ ਸਾਡੇ ਫੜਾਏ ਦਾ?
ਥਾਣੇ ਗਏ ਰਾਤੀ?
ਜਿਹੜੇ ਬੰਦੇ ਤੁਸੀਂ ਫੜਾਏ ਆ?
ਨਹੀਂ, ਥਾਣੇ ਸਾਰੇ ਗਏ ਨੇ। ਮੈਂ ਤੇ ਰਾਤੀ ਰੌਲਾ ਪਿਆ ਇਹਨਾਂ ਦਾ ਤੇ ਅਸੀਂ ਆਖਿਆ ਚਲੋ ਪ੍ਰਾਹੁਣੇ ਆਏ ਹੋਣੇ ਸ਼ਾਇਦ ਉਹਨਾਂ ਦੇ ਵੀ ਉਹਨਾਂ ਦੇ ਕਰਕੇ ਹੋਇਆ। ਤੇ ਮੈਨੂੰ ਤੇ ਵਿਚਾਰੇ ਸਵੇਰੇ ਇਹਨੇ 7 ਵਜੇ 6 ਵਜੇ ਠਾਇਆ ਬੂਆ ਤੇ ਇਹ ਘਬਰਾਇਆ, ਤੇ ਮੈਂ ਆਪ ਸਗੋਂ ਲੀੜੇ ਨਹੀਂ ਪਾਏ ਤੇ ਮੈਂ ਸੁੱਤਾ ਉੱਠ, ਮੈਨੂੰ ਕਹਿੰਦਾ ਚੋਰੀ ਹੋ ਗਈ। ਮੈਂ ਤੇਰਾ
ਜਿਹੜਾ ਬੰਦਾ ਰਾਤੀ ਫੜਾਇਆ, ਪੁਲਿਸ ਨੇ ਫੜਾਇਆ ਕਿ ਤੁਸੀਂ ਆਪ ਫੜਾਇਆ ਬੰਦਾ?
ਕਿਹੜਾ ਜੀ? ਇਹ ਸਵੇਰੇ ਆਪ ਅਸੀਂ ਚੁੱਕਿਆ ਸਵੇਰੇ 6 ਵਜੇ 6:30 ਵਜੇ ਘਰੋਂ। ਉਹਨੇ ਜਾ ਕੇ ਦੂਜਾ ਨੰਗਲੀ ਭੱਠਿਓ ਬੰਦੇ ਨੂੰ ਫੜਾ ਤੋਂ ਘਰੋਂ ਫਰਾਰ ਹੋ ਗਿਆ। ਉਹਦੇ ਭਰਾ ਨੂੰ ਚੁੱਕਿਆ, ਭੂਆ ਦੇ ਪੁੱਤ ਨੂੰ 5000 ਰੁਪਇਆ ਦੇ ਗਿਆ, ਮਾਮੇ ਦਾ ਪੁੱਤ ਆਪਣੀ ਭੂਆ ਦਾ ਹੀ, ਉਹਨੂੰ 5000 ਦੇਗਾ ਤੇ ਉਹ ਬੰਦਾ ਸ਼ਾਦਰ ਹਜੇ ਘਰੋਂ ਫਰਾਰ ਆ ਜਿਹਨੇ ਅਸਲ ਚੋਰੀ ਕੀਤੀ।
ਕੀ ਲੱਗਦਾ ਇਹ ਕੰਮ ਪੁਲਿਸ ਦਾ ਹੀ ਫੜਨ ਦਾ ਤਾਂ ਤੁਸੀਂ ਕੰਮ ਕੀਤਾ ਜੀ?
ਨਹੀਂ, ਕੰਮ ਤੇ ਵੇਖੋ ਹੋ ਹੀ ਆ, ਚਲੋ ਅਸੀਂ ਤੇ ਹੁਣ ਉਹਨਾਂ ਨੂੰ ਕਹਿ ਹੀ ਸਕਦੇ ਆ ਜੀ ਸਰ, ਸੁਣਾਈ ਤੇ ਕਰਨ। ਆ ਵੇਖੋ ਸਾਡੇ ਲਾਗੇ ਚੋਰੀ ਹੋਈ ਨਾ, ਉਹਨਾਂ ਗੋਰੇ ਉਹਨਾਂ ਦੀ ਸੁਣਾਈ ਹੋਈ ਸੀ ਨਾ, ਤੇ ਅਗਲਾ ਨੇ ਅਜੇ ਤੱਕ ਬੰਦੇ ਬਾਹਰ ਨਹੀਂ ਆਏ। ਪੈਸਾ ਵੀ ਉਹਨਾਂ ਨੂੰ ਮਿਲ ਗਿਆ, ਸਮਾਨ ਮਿਲ ਗਿਆ, ਕਹਿੰਦੇ ਇਹਨਾਂ ਨੂੰ ਬਾਹਰ ਨਹੀਂ ਆਉਣਾ ਚਾਹੀਦਾ ਤੇ ਇਹਨੂੰ ਕਹਿੰਦੇ ਕਾਰਵਾਈ ਕਰੋ, ਪੂਰੀ ਕਰੋ ਫਿਰ।
ਮਾਮਲਾ ਫਾਈਪੁਰੇ ਮੇਜਰ ਸਿੰਘ ਪਰਿਵਾਰ ਸਮੇਤ ਰਹਿ ਰਿਹਾ ਸੀ ਆਪਣੇ, ਤੇ ਉਹ ਕੱਲ ਕੇ ਆਪਣੇ ਕੇ ਫੰਕਸ਼ਨ 'ਚ ਬਾਹਰ ਗਏ ਸੀ ਤੇ ਕਿਸੇ ਅਣਪਛਾਤੇ ਇਹਨਾਂ ਦਾ ਕੰਧ ਟੱਪ ਕੇ ਤੇ ਅੰਦਰੋਂ ਜਿਹੜਾ ਕਰੀਬ 3 ਲੱਖ ਰੁਪਏ, 3,20,000 ਰੁਪਏ, 3,40,000 ਤੇ ਕੁਝ ਉਹਨਾਂ ਦੇ ਆਪਣਾ ਗਹਿਣੇ ਸੀ ਸੋਨੇ ਦੇ ਚੋਰੀ ਕਰਕੇ ਲੈ ਗਿਆ।
ਜਦੋਂ ਕਿ ਸੀਸੀਟੀਵੀ ਫੁਟੇਜ ਵੇਖ ਰਹੇ ਹਾਂ, ਸੀਸੀਟੀਵੀ ਫੁਟੇਜ ਦੇ ਆਧਾਰ ਤੇ ਬੰਦਾ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਕਿੰਨੇ ਦਾ ਟਾਈਮ ਸੀ ਦੱਸਿਆ ਪਰਿਵਾਰ ਨੇ ਵਾਕਿਆ ਕੋਈ?
ਪਰਿਵਾਰ ਇਹ ਕੱਲ੍ਹ ਸਵੇਰੇ 11 ਵਜੇ ਗਏ, ਰਾਤ 10:30 ਵਜੇ ਵਾਪਸ ਆਏ ਸੀਗੇ। ਉਹ ਨਹੀਂ, ਜਲਦ ਤੋਂ ਜਲਦ ਫੜ ਲੈਣਾ ਜੀ ਇਹਨਾਂ ਨੂੰ, ਗ੍ਰਿਫਤਾਰ ਕਰ ਲਈ ਜਾਊਗੀ।
ਸਰ, ਪਰਿਵਾਰ ਦਾ ਕਹਿਣਾ ਵੀ ਰਾਤ ਚੌਂਕੀ ਦਾ ਦਰਵਾਜ਼ਾ ਖੋਲ੍ਹਦੇ ਰਹੇ, ਕਿਸੇ ਨੇ ਖੋਲ੍ਹਿਆ ਨਹੀਂ ਦਰਵਾਜ਼ਾ ਰਾਤੀ ਮੁਲਾਜ਼ਮਾਂ ਨੇ।
ਵੇਖੋ ਜੀ, ਇਕੱਲਾ ਮੁਲਾਜ਼ਮ ਸੀਗਾ ਰਾਤ। ਉਹਨਾਂ ਨੇ ਹੀ ਮੁੜ ਕੇ ਸਾਨੂੰ ਥਾਣੇ ਦੱਸਿਆ। ਥਾਣੇ ਉਹ ਰਾਜਵੀਰ ਸਿੰਘ ਐਸਆਈ ਗਏ ਸੀਗੇ, ਉਹਨਾਂ ਨੇ ਤੇ ਉਹ ਵੀ ਮੌਕੇ ਤੇ ਗਏ ਸੀ। ਉਹ ਆਪਣਾ ਇਕੱਲਾ ਮੁਲਾਜ਼ਮ ਹੋਣ ਕਰਕੇ ਸ਼ਾਇਦ ਉਹਨੇ ਨਾ ਖੋਲ੍ਹਿਆ ਜੀ ਉਹ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਅਸੀਂ ਸੀਸੀਟੀਵੀ ਫੁਟੇਜ ਵੇਖਣ ਡਏ ਹਾਂ, ਸ਼ਾਮਾਂ ਤੱਕ ਅਸੀਂ ਜਲਦ ਤੋਂ ਜਲਦ ਕੋਈ ਨਾ ਕੋਈ ਇਹ ਬੰਦਾ ਜਿਹੜੇ ਗ੍ਰਿਫਤਾਰ ਕਰ ਲਾਂਗੇ, ਚੋਰੀ ਜਿਹੜੀ ਟਰੇਸ ਹੋ ਜੂਗੀ।
ਠੀਕ ਹੈ।